ਫਾਇਰਿੰਗ ਹੋਈ।
ਇਹ ਗੁਰਪ੍ਰੀਤ ਸਿੰਘ ਹੈਗੇ ਠੱਠੀਆਂ ਮਹੰਤਾਂ ਦੇ ਰਹਿਣ ਵਾਲੇ।
ਹੱਥ ਪਰੇ ਕਰੋ।
ਇਹ ਗੁਰਪ੍ਰੀਤ ਸਿੰਘ ਠੱਠੀਆਂ ਮਹੰਤਾਂ ਦੇ ਰਹਿਣ ਵਾਲੇ ਹੈਗੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼ ਬਾਜ਼ਿਸ਼ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾ ਨੌਸ਼ਹਿਰਾ ਦੀ ਜਿਹੜੀ ਹੈ ਥ੍ਰੈਟ ਚੱਲਦੀ ਸੀਗੀ, ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮੈਨ ਦਿੱਤੇ ਹੋਏ ਸੀਗੇ। ਅੱਜ ਜਿਹੜਾ ਹੈਗਾ ਠੱਟਾ ਮਹੰਤਾਂ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਇੱਕ ਮੋਟਰਸਾਈਕਲ ਸਵਾਰ ਹੋ ਕੇ ਆਏ, ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ, ਜਿਹੜੀ ਗੋਲੀ ਇਹਨਾਂ ਦੇ ਵੱਜੀ। ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ, ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ। ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ। ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ। ਦੋਨਾਂ ਪੱਖਾਂ ਦੇ ਵਿੱਚ ਜਿਹੜੀ ਹੈ ਕ੍ਰਾਸ ਫਾਇਰਿੰਗ ਦੇ ਵਿੱਚ ਤਿੰਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰਨ ਲਈ, ਉਹਨਾਂ ਦੇ ਜਿਹੜੀ ਹੈਗੀ ਹੈ ਫਾਇਰ ਇੰਜਰੀਜ਼, ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ, ਸਾਡੀ ਜਿਹੜੀ ਪੁਲਿਸ ਪਾਰਟੀ PSO ਨਾਲ ਲੱਗੀ ਹੋਈ ਸੀ ਸਿਕਿਉਰਿਟੀ ਲਈ, ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਹਾਦਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ, ਬਹਾਦਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਸ ਨੂੰ ਅੰਜਾਮ ਦਿੱਤਾ ਕਾਰਵਾਈ ਨੂੰ। ਸੋ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਿਸ ਤਰੀਕੇ ਨਾਲ ਅੱਜ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਬਹਾਦਰੀ ਨਾਲ ਅੱਜ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਇਹ ਤਿੰਨ ਗੈਂਗਸਟਰਾਂ ਦੇ ਸਾਥੀਆਂ ਨੂੰ ਜਿਹੜਾ ਹੈਗਾ ਫੜਿਆ ਹੈ। ਇਸੇ ਤਰੀਕੇ ਨਾਲ ਅੱਗੇ ਵੀ ਜਿਹੜਾ ਹੈਗਾ ਸਾਡੇ ਆਪਰੇਸ਼ਨ ਜਾਰੀ ਰਹਿਣਗੇ। ਸੋ ਇਹ ਜਿਹੜੀ ਕਿਸੇ ਵੀ ਤਰੀਕੇ ਦੀ ਥ੍ਰੈਟ ਜਾਂ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਸਾਡੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਕੀ ਪਹਿਚਾਨ ਹੋਈ ਇਹਨਾਂ ਦੀ ਔਰ ਕੀ ਬਰਾਮਦਗੀ ਹੋਈ ਇਹਨਾਂ ਦੀ?
ਸਰ, ਇਹ
ਪਹਿਚਾਣ ਜੀ ਫਿਲਹਾਲ ਕੀਤੀ ਜਾ ਰਹੀ ਹੈ ਕੌਣ ਕੌਣ ਵਿਅਕਤੀ ਹੈਗੇ। ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ, ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਹੈ। ਇੱਕ ਮੋਟਰਸਾਈਕਲ ਜਿਹੜਾ ਹੈਗਾ ਜਿਸ ਤੇ ਤਿੰਨੇ ਆਏ ਸੀਗੇ, ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈਗਾ।
ਸਰ, ਇਹ ਇੰਜਰੀ ਤਿੰਨਾਂ ਤੇ ਗੋਲੀਆਂ ਲੱਗੀਆਂ, ਗਨ ਸ਼ਾਟ ਹੋਇਆ ਨੇ?
ਜੀ, ਹੁਣ ਜਿਹੜਾ ਹੈਗਾ ਇਸ ਸਮੇਂ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਪ੍ਰਾਇਮਰੀ ਫੇਸਾਈ ਜਿਹਦੀ ਸਾਡੀ ਜਾਣਕਾਰੀ ਹੈਗੀ ਉਹਦੇ ਅਕੋਰਡਿੰਗ ਤਿੰਨਾਂ ਦੇ ਗਨ ਸ਼ਾਟ ਇੰਜਰੀਜ਼ ਹੈ।
ਗਨ ਸ਼ਾਟ ਇੰਜਰੀ
ਜੀ।
ਕੋਈ ਹੋਰ ਸਾਥੀ ਵੀ ਨਾਲ ਹੈਗੇ ਸੀ ਜਿਹੜੇ ਫਰਾਰ ਹੋਏ ਕੋਈ ਕਿ ਇਹੋ
ਤੇ ਸਰ
ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਹਾਂ, ਪ੍ਰਾਇਮਰੀ ਇਨਫੋਰਮੇਸ਼ਨ ਇਹੀ ਸੀਗੀ ਕਿ ਤਿੰਨ ਵਿਅਕਤੀ ਇੱਕੋ ਹੀ ਮੋਟਰਸਾਈਕਲ ਤੇ ਸੀ।
ਸੀਗੇ?
ਠੀਕ। ਇਹ ਸਰ ਹੈ ਵੈਸੇ ਇਹ ਗੁਰਗੇ ਦੇ, ਲੰਡੇ ਦੇ ਤੇ ਸੱਤੇ ਦੇ ਹੀ ਆ?
ਦੇਖੋ ਜੀ, ਉਹ ਤਾਂ ਜਾਣਕਾਰੀ ਜਿਹੜੀ ਹੈ ਹੁਣ ਅਸੀਂ ਕੋਈ ਐਸਟੀਮੇਟ ਨਹੀਂ ਦੇਣਾ ਚਾਹੁੰਦੇ, ਲੇਕਿਨ ਇਹਨਾਂ ਨੂੰ ਜਿਹੜੀ ਥ੍ਰੈਟ ਸੀਗੀ ਜਿਸ ਕਰਕੇ ਪ੍ਰੋਟੈਕਸ਼ਨ ਸੀਗੀ ਉਹ ਇਹਨਾਂ ਵੱਲੋਂ ਹੀ ਆਈ ਹੋਈ ਸੀ।
ਜੀ, ਠੀਕ ਹੈ।